ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ BRAR_BOUTIQUE ਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਲਾਈਨਿੰਗ ਵਾਲੇ ਸੂਟ ਦੀ ਕਟਿੰਗ, ਤੇ ਲਾਈਨਿੰਗ ਸੂਟ ਦੇ ਨਾਲ ਆਪਾਂ ਕਿਵੇਂ ਜੋੜਨੀ ਹੈ। ਤੇ ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਠੀਕ ਹੈ ਜੀ, ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਇਹਨਾਂ ਦਾ ਨਾਪ ਦੇਖ ਲੈਂਦੇ ਹਾਂ। ਇਹਨਾਂ ਦੀ ਲੰਬਾਈ ਹੈ ਜੀ ਸਾਢੇ ਬਿਆਲੀ ਇੰਚ, ਠੀਕ ਹੈ, ਤੇ ਇਹਨਾਂ ਦੀ ਛਾਤੀ ਆ ਉਹ ਸਾਢੇ ਵੀਹ ਹੈ, ਤੇ ਜਿਹੜੀ ਇਹਨਾਂ ਦੀ ਕਮਰ ਹੈ ਉਹ ਸਤਾਰਾਂ, ਤੇ ਹਿੱਪ ਇਹਨਾਂ ਦੀ ਤੇਈ ਹੈ। ਤੇਈ ਦੇ ਵਿੱਚ ਤਿੰਨ ਇੰਚ ਆਪਾਂ ਪਲੱਸ ਕੀਤਾ, ਹੋ ਗਿਆ ਛੱਬੀ, ਛੱਬੀ ਦਾ ਅੱਧ ਕਿੰਨਾ ਬਣਦਾ ਜੀ? ਤੇਰਾਂ। ਠੀਕ ਹੈ, ਤੇਈ ਇੰਚ ਹੀ ਇਹਨਾਂ ਦਾ ਆਪਾਂ ਹਿੱਪ ਰੱਖਣੀ ਹੈ, ਤੇਈ ਆਪਾਂ ਘੇਰਾ ਰੱਖਣਾ, ਤਿੰਨ ਇੰਚ ਪਲੱਸ ਕੀਤਾ ਬਣ ਜਾਏਗਾ ਛੱਬੀ। ਛੱਬੀ ਦੇ ਹਿਸਾਬ ਨਾਲ ਆਪਾਂ ਕੱਪੜਾ ਐਵੇਂ ਚੌੜਾਈ ਦੇ ਵਿੱਚ ਆਪਣਾ ਛੱਬੀ ਇੰਚ ਦੇ ਹਿਸਾਬ ਨਾਲ ਕੱਪੜੇ ਦੀ ਅਸੀਂ ਕਟਿੰਗ ਕਰ ਲਈ ਹੈ। ਠੀਕ ਹੈ, ਛੱਬੀ ਇੰਚ ਦੇ ਹਿਸਾਬ ਨਾਲ। ਠੀਕ ਹੈ, ਲੰਬਾਈ ਇਹਨਾਂ ਦੀ ਹੈਗੀ ਹੈ ਸਾਢੇ ਬਿਆਲੀ, ਸਾਢੇ ਬਿਆਲੀ ਦੇ ਵਿੱਚ ਆਪਾਂ ਤਿੰਨ ਇੰਚ ਪਲੱਸ ਕੀਤਾ, ਕਿੰਨਾ ਬਣ ਗਿਆ ਜੀ? ਸਾਢੇ ਪੰਤਾਲੀ। ਸਾਢੇ ਪੰਤਾਲੀ ਇੰਚ ਦੇ ਹਿਸਾਬ ਨਾਲ ਆਪਾਂ ਲੰਬਾਈ 'ਚ ਕੱਪੜਾ ਕੱਟ ਲਿਆ। ਠੀਕ ਹੈ, ਆਹ ਦੇਖੋ, ਇਹ ਆਪਾਂ ਕੱਪੜੇ ਦੀ ਪੂਰੀ ਕਟਿੰਗ ਕਰ ਲਈ ਹੈ ਲੰਬਾਈ ਦੇ ਵਿੱਚ ਵੀ, ਤੇ ਐਵੇਂ ਛੱਬੀ ਇੰਚ ਦੇ ਵਿੱਚ ਵਿੱਚ ਛੱਬੀ ਇੰਚ ਦੇ ਵਿੱਚ ਆਪਾਂ ਐਵੇਂ ਚੌੜਾਈ ਦੇ ਵਿੱਚ ਇਹ ਛੱਬੀ ਇੰਚ ਇਹਦੀ ਫਰੰਟ ਤੇ ਬੈਕ ਦੋਨੋਂ ਪੱਲਿਆਂ ਦੀ ਕਟਿੰਗ ਆਪਾਂ ਕਰ ਲਈ ਹੈ। ਠੀਕ ਹੈ, ਉਸੇ ਤਰ੍ਹਾਂ ਆਪਣੇ ਕੋਲੇ ਲਾਈਨਿੰਗ ਵਾਲਾ ਕੱਪੜਾ ਸੇਮ ਹੀ ਆਪਾਂ ਇਹਦੇ ਤੇ ਕਟਿੰਗ ਕੀਤੀ ਆ। ਲੰਬਾਈ ਦੇ ਵਿੱਚ ਆਪਣਾ ਜਿਹੜਾ ਲਾਈਨਿੰਗ ਵਾਲਾ ਕੱਪੜਾ ਹੁੰਦਾ ਉਹ ਆਪਣੀ ਜਿੰਨੀ ਸੂਟ ਦੀ ਲੰਬਾਈ ਹੁੰਦੀ ਹੈ ਉਹ ਤੋਂ ਪੰਜ ਜਾਂ ਛੇ ਇੰਚ ਤੁਸੀਂ ਘੱਟ ਲੈ ਸਕਦੇ ਹੋ, ਤੇ ਆਪਾਂ ਜਿਹੜਾ ਚੌੜਾਈ ਦੇ ਵਿੱਚ ਲੈਣਾ ਛੱਬੀ ਇੰਚ ਹੀ ਆਪਾਂ ਇਹਦਾ ਲੈਣਾ। ਇਹ ਅੱਧਾ ਇੰਚ ਆਪਣਾ ਵੱਧ ਜ਼ਰੂਰ ਹੋ ਸਕਦਾ ਪਰ ਘੱਟ ਨਹੀਂ ਰੱਖਣਾ। ਠੀਕ ਹੈ ਜੀ, ਚੌੜਾਈ ਦੇ ਵਿੱਚ ਵੀ ਅਸੀਂ ਇਹ ਛੱਬੀ ਇੰਚ ਦੀ ਕਟਿੰਗ ਕਰ ਲਈ ਹੈ। ਠੀਕ ਹੈ, ਇਹ ਦੇਖੋ, ਇਹ ਆਪਣਾ ਸਾਢੇ ਛੱਬੀ ਇੰਚ ਆ ਰਿਹਾ ਇਹ ਕੱਪੜਾ ਜਿਹੜਾ ਮੈਂ ਚੌੜਾਈ ਦੇ ਵਿੱਚ ਲਾਈਨਿੰਗ ਦਾ ਕੱਟਿਆ। ਠੀਕ ਹੈ, ਸਾਢੇ ਛੱਬੀ ਇੰਚ ਆਪਾਂ ਅੱਧਾ ਇੰਚ ਚੌੜਾਈ 'ਚ ਵੱਧ ਲੈਣਾ ਪਰ ਘੱਟ। ਜਦੋਂ ਵੀ ਆਪਾਂ ਲਾਈਨਿੰਗ ਨੂੰ ਕਦੇ ਵੀ ਪ੍ਰੈਸ ਕਰਨਾ ਨਾ, ਉਹਨੂੰ ਤੁਸੀਂ ਆਪਣੀ ਆਹ ਕੰਨੀ ਵਾਲੀ ਸਾਈਡ ਹੁੰਦੀ ਹੈ, ਆਹ ਵਾਲੀ ਸਾਈਡ ਆਪਣੀ ਕੰਨੀ ਵਾਲੀ ਸਾਈਡ, ਆਪਾਂ ਕੀ ਕਰਦੇ ਹਾਂ ਜੀ, ਐਵੇਂ ਪ੍ਰੈਸ ਕਰਦੇ ਹਾਂ ਇਸ ਕੰਨੀ ਤੋਂ ਪਰਲੀ ਸਾਈਡ ਨੂੰ। ਪਰ ਆਪਾਂ ਕੀ ਕਰਨਾ ਕਿ ਆਪਾਂ ਕਿਵੇਂ ਪ੍ਰੈਸ ਕਰਨੀ ਹੈ ਲਾਈਨਿੰਗ, ਆਪਣੀਆਂ ਕੰਨੀਆਂ ਵਾਲੀ ਸਾਈਡ ਆਪਾਂ ਐਦਾਂ ਪ੍ਰੈਸ ਕਰਨੀ ਹੁੰਦੀ ਹੈ ਲਾਈਨਿੰਗ ਤੋਂ ਐਸ ਲੋਟ। ਜਦੋਂ ਆਪਾਂ ਐਵੇਂ ਪ੍ਰੈਸ ਕਰਾਂਗੇ ਕੰਨੀ ਤੋਂ ਦੂਸਰੀ ਕੰਨੀ ਵੱਲ ਨੂੰ, ਤਾਂ ਕੀ ਆ ਲਾਈਨਿੰਗ ਆਪਣੀ ਵੱਧ ਜਾਂਦੀ ਹੈ। ਠੀਕ ਹੈ, ਫਿਰ ਉਹ ਕਾਣੀ ਹੋ ਜਾ ਕਾਣ ਪੈ ਜਾਂਦੀ ਹੈ। ਹਾਂਜੀ, ਹੁਣ ਆਪਾਂ ਦੱਸਦੇ ਹਾਂ ਤੁਹਾਨੂੰ ਲਾਈਨਿੰਗ ਅੱਜ ਆਪਾਂ ਜੋੜਨੀ ਕਿਹੜੇ ਤਰੀਕੇ ਨਾਲ। ਇਹ ਹੁੰਦੀ ਹੈ ਜੀ ਰਿਵਰਸੀਬਲ ਟੇਪ। ਠੀਕ ਹੈ, ਇਹ ਬਾਜ਼ਾਰ ਚੋਂ ਪੰਜਾਹ ਕੁ ਰੁਪਏ ਦਾ, ਪੰਜਾਹ ਸੱਠ ਰੁਪਏ ਦਾ ਰੋਲ ਮਿਲ ਜਾਂਦਾ। ਇਹ ਪ੍ਰੈਸ ਨਾਲ ਚਿਪਕਦੀ ਹੈ, ਤੇ ਆਪਾਂ ਇਹਦੇ ਨਾਲ ਅੱਜ ਲਾਈਨਿੰਗ ਵਾਲਾ ਸੂਟ ਤੁਹਾਡੇ ਸਾਹਮਣੇ ਅੱਜ ਆਪਾਂ ਜੋੜ ਕੇ ਦਿਖਾਵਾਂਗੇ। ਠੀਕ ਹੈ, ਤੇ ਲਓ ਜੀ ਆਪਾਂ ਸ਼ੁਰੂ ਕਰਦੇ ਹਾਂ। ਜਿਹੜਾ ਸੂਟ ਦੀ ਆਪਾਂ ਕਟਿੰਗ ਕੀਤੀ ਹੈ ਸ਼ਰਟ ਦੇ ਪੀਸ ਦੀ, ਉਹ ਵਿਛਾ ਲੈਣਾ। ਆਪਾਂ ਪੁੱਠਾ ਪਾਸਾ ਆਪਣੇ ਵਾਲੀ ਸਾਈਡ ਰੱਖਣਾ, ਜਿਹੜਾ ਸੂਟ ਦਾ ਸਿੱਧਾ ਪਾਸਾ ਉਹ ਨੀਚੇ ਵਾਲੀ ਸਾਈਡ ਹੈ। ਠੀਕ ਹੈ, ਉੱਪਰ ਵਾਲੇ ਪਾਸੇ ਆਪਣੇ ਕਮੀਜ਼ ਦਾ ਜਿਹੜਾ ਉੱਪਰਲਾ ਪਾਸਾ, ਜਿੱਧਰੋਂ ਆਪਾਂ ਤੀਰੇ ਦੀ ਤੀਰੇ ਦੀ ਕਟਿੰਗ ਕਰਨੀ ਉਹ ਸਾਈਡ ਆ। ਉਸੇ ਤਰ੍ਹਾਂ ਹੀ ਆਪਾਂ ਲਾਈਨਿੰਗ ਦਾ ਲੈਣਾ। ਲਾਈਨਿੰਗ ਦਾ ਜਿਹੜਾ ਆਪਾਂ ਨੀਚੇ ਆਪਾਂ ਪੱਟਾ ਮੋੜਿਆ ਹੁੰਦਾ ਡੇਢ ਦੋ ਇੰਚ ਦਾ, ਉਹ ਆਪਾਂ ਨੀਚੇ ਵਾਲੇ ਪਾਸੇ ਰੱਖਣਾ। ਇਹਦੇ ਉੱਪਰ ਐਵੇਂ ਵਿਛਾ ਲੈਣਾ। ਆਪਾਂ ਲਾਈਨਿੰਗ ਵਾਲਾ ਕੱਪੜਾ ਉੱਪਰ ਵਿਛਾ ਕੇ ਚੰਗੀ ਤਰ੍ਹਾਂ ਤੁਸੀਂ ਪ੍ਰੈਸ ਕਰ ਲੈਣਾ ਇਹਨੂੰ ਪਹਿਲਾਂ।
ਇਹਦੇ ਚੋਂ ਵਲ ਵਗੈਰਾ ਕੱਢ ਦੇਣੇ, ਠੀਕ ਹੈ। ਹੁਣ ਹੈ ਜੀ ਆਪਣੀ ਰਿਵਰਸੀਬਲ ਟੇਪ, ਇਹਦੇ ਨਾਲ ਕਿਵੇਂ ਜੋੜਨੀ। ਲਾਈਨਿੰਗ ਆਪਾਂ ਉੱਪਰੋਂ ਚੱਕਣੀ ਆ, ਕਮੀਜ਼ ਦਾ ਪੱਲਾ ਆਪਣਾ ਉਵੇਂ ਹੀ ਪਿਆ, ਉੱਥੇ ਆਪਾਂ ਇਹ ਇਹ ਆਪਾਂ ਰਿਵਰਸੀਬਲ ਟੇਪ ਆ ਜਿਹੜੀ ਐਵੇਂ ਵਿਛਾ ਦੇਣੀ ਆ ਸਾਰੀ ਲੰਬਾਈ ਦੇ ਹਿਸਾਬ 'ਚ। ਇਹ ਆਪਾਂ ਵਿਛਾਤੀ ਆ, ਇਹਦੇ ਉੱਪਰ ਆਪਾਂ ਲਾਈਨਿੰਗ ਐਵੇਂ ਉਹਦੇ ਉੱਪਰ ਉਸ ਨੂੰ ਲਾਈਨਿੰਗ ਦੇ ਨਾਲ ਢੱਕ ਦੇਣਾ। ਗਰਮ ਪ੍ਰੈਸ ਦੇ ਨਾਲ ਇਹਦੇ ਉੱਪਰ ਆਪਾਂ ਪ੍ਰੈਸ ਕਰੀ ਜਾਣਾ। ਇਹ ਦੇਖੋ, ਇਹ ਆਪਣੀ ਲਾਈਨਿੰਗ ਕਿਵੇਂ ਜੁੜ ਗਈ ਹੈ ਇਹਦੇ ਨਾਲ, ਠੀਕ ਹੈ। ਬਸ ਤੁਸੀਂ ਇੰਨਾ ਧਿਆਨ ਰੱਖਣਾ ਕਿ ਉਹ ਤੁਹਾਡੇ ਕੱਪੜੇ ਦੇ ਬਾਹਰ ਨਹੀਂ ਹੋਣੀ ਚਾਹੀਦੀ, ਉਹ ਪ੍ਰੈਸ ਨਾਲ ਨਹੀਂ ਟੱਚ ਹੋਣੀ ਚਾਹੀਦੀ। ਜੇ ਆਪਣੀ ਪ੍ਰੈਸ ਨਾਲ ਟੱਚ ਹੋਏਗੀ ਤਾਂ ਫਿਰ ਉਹ ਪ੍ਰੈਸ ਦੇ ਉੱਪਰ ਚਿਪਕ ਜਾਂਦੀ ਹੈ, ਠੀਕ ਹੈ। ਇਹ ਕਮੀਜ਼ ਦਾ ਆਪਣਾ ਉੱਪਰਲਾ ਪਾਸਾ ਐਵੇਂ ਵਿਛਾ ਦੇਣੀ ਹੈ, ਉੱਪਰ ਆਪਾਂ ਲਾਈਨਿੰਗ ਰੱਖ ਕੇ ਤੇ ਪ੍ਰੈਸ ਮਾਰ ਦੇਣੀ ਹੈ। ਇਹ ਦੇਖੋ ਕਿੰਨੇ ਵਧੀਆ ਤਰੀਕੇ ਦੇ ਨਾਲ ਇਹ ਜੁੜ ਗਿਆ ਲਾਈਨਿੰਗ ਆਪਣੇ ਸੂਟ ਦੇ ਨਾਲ। ਆਪਾਂ ਸਾਰੇ ਸੂਟ ਦੇ ਉੱਪਰ ਆਪਾਂ ਕਮੀਜ਼ ਦੇ ਉੱਪਰ ਆਪਾਂ ਐਵੇਂ ਲਾਈਨਿੰਗ ਜੋੜ ਕੇ ਰੈਡੀ ਕਰ ਲੈਣਾ। ਸਾਰੇ ਆਪਣੇ ਦੋਨੋਂ ਪੱਲੇ ਐਵੇਂ ਜੋੜ ਕੇ ਰੈਡੀ ਕਰ ਲਿਆ, ਦੇਖੋ, ਠੀਕ ਹੈ। ਹੁਣ ਆਪਾਂ ਕੀ ਕਰਨਾ, ਆਪਾਂ ਦੋਨੋਂ ਪੱਲਿਆਂ ਦੀ ਐਵੇਂ ਆ ਜਿਹੜੀ ਸੈਂਟਰ ਕਰੀਜ਼ ਹੈ ਇੱਥੋਂ ਸੂਟ ਨੂੰ ਫੜਨਾ, ਐਵੇਂ ਇਹਦੀ ਤਹਿ ਲਾ ਦੇਣੀ। ਲਾਈਨਿੰਗ ਵਾਲਾ ਪਾਸਾ ਆਪਾਂ ਆਪਣੇ ਵਾਲੀ ਸਾਈਡ ਰੱਖਣਾ ਉੱਪਰ ਨੂੰ, ਜਿਹੜਾ ਆਪਣਾ ਸੂਟ ਦਾ ਅੰਦਰਲਾ ਪਾਸਾ ਹੁੰਦਾ ਸਿੱਧਾ ਪਾਸਾ, ਉਹ ਆਪਸ 'ਚ ਜੋੜ ਕੇ ਦੋਵੇਂ ਪੱਲਿਆਂ ਦੀ ਤਹਿ ਮਾਰ ਕੇ ਇੱਕ ਦੂਜੇ ਦੇ ਉੱਪਰ ਰੱਖ ਲੈਣੀ ਆ। ਮਾਰ ਕੇ ਦੋਨੋਂ ਪੱਲਿਆਂ ਦੀ ਆਹ ਆਪਣਾ ਕਮੀਜ਼ ਦਾ ਉੱਪਰਲਾ ਪਾਸਾ, ਇਹ ਹੇਠਲਾ ਪਾਸਾ ਵਿਛਾ ਲਿਆ। ਇਸ ਦਾ ਆਹ ਉੱਪਰਲਾ ਪਾਸਾ, ਇਹ ਤੁਹਾਨੂੰ ਦੱਸਦੇ ਆ ਇੱਕ ਇੰਚ ਪਿਛਲਾ ਪਾਸਾ ਵੱਧ ਕੇ ਆ, ਠੀਕ ਹੈ। ਵੀਹ, ਕਮਰ ਸਤਾਰਾਂ ਤੇ ਹਿੱਪ ਹੈ ਜੀ ਤੇਈ ਪੌਣੇ, ਠੀਕ। ਹੁਣ ਆਪਾਂ ਕਰ ਇਹਨਾਂ ਦਾ ਪਿਛਲਾ ਗਲਾ ਉਹ ਹੈਗਾ ਜੀ ਪੰਜ ਇੰਚ, ਜਿਵੇਂ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਦੱਸਦੇ ਹਾਂ ਆਪਾਂ। ਜਿਹੜੀ ਇਹਦੀ ਕਟਿੰਗ ਹੁੰਦੀ ਹੈ ਤੀਰੇ ਦੀ ਤੇ ਮੋਢਾ ਕਿੰਨਾ ਰੱਖਣਾ ਛਾਤੀ ਤੇ ਆਪਾਂ ਜਿਹੜਾ ਪਿਛਲੇ ਗਲੇ ਦੇ ਹਿਸਾਬ ਨਾਲ ਰੱਖਦੇ ਹਾਂ। ਇਹਨਾਂ ਦਾ ਪਿਛਲਾ ਗਲਾ ਜੀ ਪੰਜ ਇੰਚ, ਠੀਕ ਹੈ। ਇਸ ਸਾਈਜ਼ ਦੇ ਵਿੱਚ ਜਿਹੜਾ ਆਪਣਾ ਬਾਡੀ ਤੋਂ ਆਪਾਂ ਨਾਪ ਲੈਂਦੇ ਹਾਂ ਤੀਰੇ ਦਾ, ਉਹ ਆਉਂਦਾ ਜੀ ਇਸ ਸਾਈਜ਼ ਦੇ ਵਿੱਚ ਚੌਦਾਂ ਇੰਚ, ਠੀਕ ਹੈ, ਜਾਂ ਸਾਢੇ ਚੌਦਾਂ ਇੰਚ ਆਉਂਦਾ ਇਸ ਸਾਈਜ਼ ਦੇ ਵਿੱਚ। ਪੰਜ ਇੰਚ ਆਪਣਾ ਬੈਕ ਨੈਕ ਹੈ, ਪੰਜ ਛੇ ਸੱਤ ਇੰਚ ਬੈਕ ਨੈਕ ਹੋਵੇ ਤਾਂ ਦੋ ਇੰਚ ਵਿੱਚੋਂ ਮਾਈਨਸ ਕਰ ਦੇਣਾ ਪੂਰੇ ਤੀਰੇ 'ਚੋਂ, ਚੌਦਾਂ 'ਚੋਂ ਦੋ ਇੰਚ ਮਾਈਨਸ, ਸਾਢੇ ਚੌਦਾਂ 'ਚੋਂ ਦੋ ਇੰਚ ਮਾਈਨਸ ਕੀਤੇ ਤਾਂ ਆ ਜਾਏਗਾ ਜੀ ਆਪਣਾ ਸਾਢੇ ਬਾਰਾਂ ਇੰਚ। ਅਤੇ ਸਾਢੇ ਬਾਰਾਂ ਇੰਚ ਦਾ ਅੱਧ ਕਿੰਨਾ ਹੁੰਦਾ, ਐਵੇਂ ਕਰਕੇ ਤੁਸੀਂ ਦੇਖ ਲੈਣਾ, ਸਵਾ ਛੇ ਇੰਚ ਆਉਂਦਾ। ਸਵਾ ਛੇ ਇੰਚ ਆਪਾਂ ਤੀਰਾ ਲਵਾਂਗੇ ਇਹਨਾਂ ਦਾ।
ਮੋਢਾ ਇਸ ਸਾਈਜ਼ ਦੇ ਵਿੱਚ ਆਪਾਂ ਲਵਾਂਗੇ ਸੱਤ ਇੰਚ, ਆਪਣੇ ਵਾਲੇ ਪਾਸੇ ਰੱਖਿਆ, ਇਹ ਖੁੱਲੀ ਸਾਈਡ ਹੈ। ਸੱਤ ਇੰਚ ਮੋਢਾ ਲਿਆ, ਸਵਾ ਛੇ ਇੱਥੋਂ ਲਿਆ ਤੇ ਸਵਾ ਛੇ ਆਪਾਂ ਇੱਥੋਂ ਲਿਆ, ਇਹ ਬਾਕਸ ਬਣਾ ਲਿਆ। ਛਾਤੀ ਆਪਣੀ ਹੈਗੀ ਹੈ ਜੀ ਦਸ, ਛਾਤੀ ਆਪਣੀ ਵੀਹ, ਵੀਹ ਦਾ ਤੇ ਦਸ ਆਪਾਂ ਨਿਸ਼ਾਨੀ ਲਾ ਲਈ ਹੈ। ਜਿਹੜੇ ਇਹਨਾਂ ਦੇ ਚਾਕ ਆ, ਉੱਪਰੋਂ ਇੰਚੀ ਟੇਪ ਰੱਖਣਾ, ਨੀਚੇ ਨੂੰ ਲੈ ਕੇ ਜਾਣਾ। ਚਾਕ ਆ ਜੀ ਇਹਨਾਂ ਦੇ ਸਾਢੇ ਇੱਕੀ ਤੇ ਇੱਕੀ ਤੇ ਇਹਨਾਂ ਦੇ ਰੈਡੀ ਆ ਤੇ ਸਾਢੇ ਇੱਕੀ ਤੇ ਆਪਾਂ ਨਿਸ਼ਾਨੀ ਲਾਉਣੀ ਹੈ ਇੱਧਰਲੀ ਸਾਈਡ, ਠੀਕ ਹੈ। ਨੀਚੇ ਦਾ ਜਿਹੜਾ ਇੱਕੀ ਇੰਚ ਤੇ ਨਿਸ਼ਾਨੀ ਲਾਈ ਆ ਤੇ ਜਿਹੜੀ ਆਪਣੀ ਆ ਮੋਢੇ ਦੀ ਨਿਸ਼ਾਨੀ, ਇਹਨਾਂ ਦੋਹਾਂ ਦਾ ਅੱਧ ਕਰ ਲੈਣਾ ਸਾਢੇ ਚੌਦਾਂ ਤੇ। ਸਾਢੇ ਚੌਦਾਂ ਦਾ ਅੱਧ ਕਿੰਨਾ ਬਣੇਗਾ? ਸਵਾ ਸੱਤ, ਸਵਾ ਸੱਤ। ਇੱਥੇ ਇਹਨਾਂ ਦੀ ਆ ਜਾਣੀ ਹੈ ਜੀ ਕਮਰ। ਆਪਾਂ ਇਹਨਾਂ ਦੀ ਕਮਰ ਆ ਜਾਣੀ ਹੈ ਸਤਾਰਾਂ, ਅੱਧਾ ਇੰਚ ਪਲੋਈਆਂ ਦਾ ਅਠਾਰਾਂ, ਠੀਕ। ਹਿੱਪ ਆ ਜੀ ਇਹਨਾਂ ਦੀ ਤੇਈ, ਤੇਈ ਦਾ ਤੇਈ ਲਾ ਦੇਣਾ, ਤੇਈ ਕਿੰਨਾ ਆਏਗਾ? ਸਾਢੇ ਗਿਆਰਾਂ, ਠੀਕ ਹੈ ਜੀ। ਹੁਣ ਆ ਜੀ ਆਪਾਂ ਜਿਹੜੀ ਆਪਣੀ ਛਾਤੀ ਦੀ ਨਿਸ਼ਾਨੀ ਲੱਗੀ ਆ, ਇਹਦੇ ਚੋਂ ਆਪਾਂ ਡੇਢ ਇੰਚ ਪਿੱਛੇ ਨੂੰ ਬੈਕ ਨਿਸ਼ਾਨੀ ਲਾ ਲੈਣੀ ਹੈ, ਡੇਢ ਜਾਂ ਸਵਾ ਇੱਕ ਇੰਚ। ਪਿਛਲੇ ਪੱਲੇ ਦੀ ਉੱਤੇ ਆਪਾਂ ਐਵੇਂ ਇੰਚੀ ਟੇਪ ਰੱਖਣਾ, ਜਿਹੜੀ ਇਹ ਤੀਰੇ ਦੀ ਨਿਸ਼ਾਨੀ ਲੱਗੀ ਆ ਉਹਨੂੰ ਤੇ ਇਹਨਾਂ ਦੋਵਾਂ ਨਿਸ਼ਾਨੀਆਂ ਨੂੰ ਮਿਲਾ ਦੇਣਾ। ਇੱਥੇ ਆਪਾਂ ਪਿਛਲੇ ਪੱਲੇ ਦੀ ਕਟਾਈ ਦੀ ਨਿਸ਼ਾਨੀ ਲਾ ਲੈਣੀ ਹੈ ਐਵੇਂ, ਠੀਕ। ਇਹ ਜਿਹੜਾ ਆਪਣਾ ਆਹ ਕਟਾਈ ਦਾ ਤੇ ਇਹਦਾ ਸੰਨ ਹੈ, ਇਹ ਅੱਧਾ ਇੰਚ ਹੋਣਾ ਚਾਹੀਦਾ। ਜਿੰਨਾ ਇੱਥੋਂ ਬਚ ਗਿਆ ਉਨਾ ਹੀ ਆਪਾਂ ਉੱਪਰ ਨਿਸ਼ਾਨੀ ਲਾ ਕੇ ਐਵੇਂ ਜਿਹੜਾ ਆਪਣੀ ਆਹ ਚੁੰਡ ਬਣੀ ਹੈ ਨਾ, ਇਹ ਇੱਥੋਂ ਆਪਾਂ ਲੈਣਾ ਜੀ ਇੱਕ ਇੰਚ ਦਾ ਸੰਨ ਹੋਣਾ ਚਾਹੀਦਾ ਆਹ, ਇੱਥੇ ਗੁਲਾਈ ਪਾ ਦੇਣੀ। ਇਹ ਆਪਣੀਆਂ ਦੋਨੋਂ ਪੱਲਿਆਂ ਦੀਆਂ ਨਿਸ਼ਾਨੀਆਂ ਲੱਗ ਗਈਆਂ। ਇਹ ਆ ਜੀ ਜੇ ਪਿਛਲਾ ਗਲਾ ਪੰਜ ਇੰਚ ਡੀਪ ਆ ਤਾਂ, ਠੀਕ ਹੈ। ਪਲੋਈਆਂ ਇਹਨਾਂ ਦੀਆਂ ਹੈਗੀਆਂ ਜੀ ਗਿਆਰਾਂ ਇੰਚ ਤੇ ਰੈਡੀ, ਸਾਢੇ ਦਸ ਇੰਚ ਤੇ ਰੈਡੀ ਆ, ਗਿਆਰਾਂ ਇੰਚ ਤੇ ਆਪਾਂ ਨਿਸ਼ਾਨੀ ਲਾਉਣੀ ਹੈ। ਸੱਤ ਇੰਚ ਲੰਬੀਆਂ, ਜੁੜਮੇ ਵਾਲੇ ਪਾਸੋਂ ਸਾਢੇ ਤਿੰਨ, ਸੱਤ ਇੰਚ ਇਹਨਾਂ ਦਾ ਸਾਹਨਾ ਵਿਚਾਲਾ, ਸੱਤ ਦਾ ਅੱਧ ਸਾਢੇ ਤਿੰਨ। ਨੀਚੇ ਵੀ ਜਿਹੜੀ ਆਪਣੀ ਹੁਣ ਆਂਡੀ ਪਲੋਈ ਪਲਾਉਣੀ ਪਾਉਣੀ ਹੈ, ਇਹ ਹੈ ਜੀ ਪੌਣੇ ਦੋ ਇੰਚ ਦਾ ਇੱਥੋਂ ਸੰਨ ਲੈਣਾ, ਇਹਦੇ ਵਿੱਚ ਦੀ ਐਵੇਂ ਲੰਘਾ ਦੇਣੀ ਹੈ ਨਿਸ਼ਾਨੀ ਆਪਣੀ ਕਮਰ ਵਾਲੀ ਦੇ ਵਿੱਚ ਦੀ। ਇਹਦੀ ਹੁਣ ਐਸ ਦੀ ਲਾਉਣੀ ਹੈ, ਦੋ ਇੰਚ ਹੀ ਇੱਥੋਂ ਸੰਨ ਲੈਣਾ। ਇਹ ਸੈਂ ਜਿਹੜੀ ਆਪਣੀ ਆ ਸੈਂਟਰ, ਇਹਦੇ ਤੋਂ ਦੋ ਪੁਆਇੰਟ ਇੱਧਰ ਨੂੰ ਨਿਸ਼ਾਨੀ ਲਾਉਣੀ ਹੈ, ਜਿਹੜੀ ਪਲੋਈ ਦੀ ਉੱਪਰਲੀ ਦੀ ਨਿਸ਼ਾਨੀ ਹੁੰਦੀ ਹੈ। ਇਹਨਾਂ ਦਾ ਆਪਾਂ ਗਲਾ ਪਾਉਣਾ ਜੀ ਪੰਜ ਇੰਚ, ਸਾਢੇ ਪੰਜ ਇੰਚ ਚੌੜਾ, ਸਾਢੇ ਪੰਜ ਇੰਚ ਦਾ ਅੱਧ ਬਣਦਾ ਜੀ ਪੌਣੇ ਤਿੰਨ, ਪੌਣੇ ਤਿੰਨ ਤੇ ਨਿਸ਼ਾਨੀ ਲਾ ਲੈਣੀ ਹੈ। ਦੋਨੋਂ ਪੱਲਿਆਂ ਤੇ ਨਿਸ਼ਾਨੀ ਲਾ ਲਈ ਹੈ। ਹੁਣ ਆਪਾਂ ਕਟਿੰਗ ਕਰਦੇ ਹਾਂ ਜੀ ਆ ਬੈਕ ਵਾਲੇ ਪੱਲੇ ਦੀ। ਦੋ ਪੱਲੇ ਉੱਪਰਲੇ ਚੱਕਣੇ ਆ ਆਪਾਂ, ਐਵੇਂ ਕਟਿੰਗ ਕਰ ਦੇਣੀ ਹੈ। ਅੱਧਾ ਇੰਚ ਇੱਥੋਂ ਮੋਢੇ ਡਾਊਨ ਕਰ ਦੇਣੇ ਆ ਦੋਵਾਂ ਪੱਲਿਆਂ ਤੇ।
ਗਲਿਆਂ ਦੇ ਇੱਥੇ ਆਪਾਂ ਕੱਟ ਲਾ ਲੈਣੇ ਨਿਸ਼ਾਨੀਆਂ ਤੇ। ਛਾਤੀ ਵਾਲੀ ਨਿਸ਼ਾਨੀ ਤੋਂ ਢਾਈ ਇੰਚ ਮਾਰਜਨ ਰੱਖਣਾ, ਬਾਕੀ ਐਕਸਟਰਾ ਕੱਪੜਾ ਕੱਟ ਦੇਣਾ। ਕਮਰ ਵਾਲੀ ਤੋਂ ਵੀ ਆਪਾਂ ਢਾਈ ਇੰਚ ਰੱਖਣਾ। ਇਹਨਾਂ ਨੂੰ ਆਪਸ 'ਚ ਐਵੇਂ ਮਿਲਾ ਦੇਣਾ ਤੇ ਇਹ ਆ ਜੀ ਆਪਣੀਆਂ ਐਵੇਂ ਨਿਸ਼ਾਨੀਆਂ ਲੱਗਣਗੀਆਂ ਫਿਟਿੰਗ ਦੀਆਂ। ਠੀਕ, ਐਕਸਟਰਾ ਕੱਪੜੇ ਦੀ ਕਟਿੰਗ ਕਰ ਦੇਣੀ ਹੈ। ਪਲੋਈਆਂ ਦੀਆਂ ਨਿਸ਼ਾਨੀਆਂ ਤੇ ਆਪਾਂ ਦੋਵੇਂ ਪੱਲਿਆਂ ਦੇ ਉੱਪਰਲਿਆਂ ਤੇ ਕੱਟ ਲਾ ਲੈਣੇ ਆ ਹਲਕੇ ਹਲਕੇ, ਉੱਪਰ ਵਾਲੇ ਪਾਸੇ ਵੀ। ਆਪਾਂ ਕੈਂਚੀ ਜਾਂ ਪੈਨ ਦੀ ਨੋਕ ਨਾਲ ਦੂਜੀ ਸਾਈਡ ਪਲੋਈਆਂ ਨੂੰ ਐਵੇਂ ਨਿਸ਼ਾਨੀਆਂ ਲਾ ਲੈਣੀਆਂ। ਇਹ ਆਪਣਾ ਸੂਟ ਦੀ ਕਟਿੰਗ ਕੰਪਲੀਟ ਹੋ ਗਈ ਹੈ ਕਮੀਜ਼ ਦੀ। ਠੀਕ ਹੈ ਜੀ। ਬਾਹਾਂ ਦੀ ਕਟਿੰਗ ਵੀ ਆਪਾਂ ਸੇਮ ਐਵੇਂ ਹੀ, ਪਹਿਲਾਂ ਬਾਹਾਂ ਦਾ ਕੱਪੜਾ ਲੈਣਾ, ਉਹਨੂੰ ਆਪਾਂ ਉਹਦੇ ਤੇ ਸੇਮ ਇਸੇ ਤਰ੍ਹਾਂ ਆਪਾਂ ਲਾਈਨਿੰਗ ਚਿਪਕੇ ਲੈਣੀ ਆ। ਵੀਹ ਇੰਚ ਛਾਤੀ ਦੇ ਹਿਸਾਬ ਨਾਲ ਆਪਣੇ ਚੈਨਲ ਤੇ ਵੀਡੀਓ ਪਈ ਹੈ, ਉਹਦੇ ਤੇ ਤੁਸੀਂ ਜਾ ਕੇ ਬਾਹਾਂ ਦੀ ਕਟਿੰਗ ਦੇਖ ਸਕਦੇ ਹੋ। ਠੀਕ ਹੈ ਜੀ। ਜੇ ਆਪਾਂ ਬਾਹਾਂ ਦੀ ਕਟਿੰਗ ਕਰਦੇ ਹਾਂ, ਆਪਣੀ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ। ਸੋ ਵੀਡੀਓ ਵੇਖਣ ਦੇ ਲਈ ਧੰਨਵਾਦ। ਵੀਡੀਓ ਚੰਗੀ ਲੱਗੀ ਹੋਈ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।